ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਪੰਜਾਬ ਨਿਊਜ਼ ਦੇ ਨਾਲ। ਅਸੀਂ ਪਹੁੰਚੇ ਹਾਂ ਰਾਜਨਦੀਪ ਸਿੰਘ, ਜੋ ਆਰਟੀਆਈ ਕਾਨੂੰਨ ਦੇ ਰਾਹੀਂ ਜੋ ਫਾਈਲਾਂ 'ਚ ਸੱਚ ਦੱਬਿਆ ਪਿਆ ਉਹਨੂੰ ਕੱਢਦੇ ਆ, ਤੇ ਅਸੀਂ ਇਹਨਾਂ ਤੋਂ ਜਾਣਾਂਗੇ ਵੀ ਜੋ ਆਰਟੀਆਈ ਕਾਨੂੰਨ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਲੈ ਕੇ ਆਈ ਸੀ, ਉਸ ਕਾਨੂੰਨ ਦੇ ਤਹਿਤ ਪੰਜਾਬ 'ਚ ਕੀ ਕੁਝ ਵਾਪਰ ਰਿਹਾ ਹੈ, ਜਿਹੜੇ ਕਮਿਸ਼ਨ ਦੇ ਮੈਂਬਰ ਹੈ ਉਹ ਪੂਰੇ ਆ, ਘੱਟ ਹੈ, ਲੋਕਾਂ ਨੂੰ ਜਿਹੜਾ ਆਰਟੀਆਈ ਰਾਹੀਂ ਸੂਚਨਾ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਇਹਨਾਂ ਨੇ ਵੀ ਕਾਫੀ ਆਰਟੀਆਈ ਵੱਡੇ ਪੱਧਰ ਤੇ ਪਾਈਆਂ ਹੋਈਆਂ। ਸਾਰੀ ਗੱਲਬਾਤ ਇਹਨਾਂ ਨਾਲ ਸਾਂਝੀ ਕਰਾਂਗੇ। ਤੁਹਾਡਾ ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਅੱਛਾ, ਸਭ ਤੋਂ ਪਹਿਲਾਂ ਜਿਵੇਂ ਕਾਨੂੰਨ ਲਿਆਂਦਾ, ਬਹੁਤ ਕੁਝ ਆਪਣੇ ਦੇਸ਼ ਦੇ ਵਿੱਚੋਂ ਜਿਹੜਾ ਹੈਗਾ ਆਰਟੀਆਈ ਬਾਹਰ ਆਇਆ, ਜੋ ਫਾਈਲਾਂ ਜੋ ਬਾਬੂ ਸੀਗੇ ਸਰਕਾਰੀ ਉਹ ਕੱਢਣਾ ਨਹੀਂ ਚਾਹੁੰਦੇ ਸੀ, ਬਾਹਰ ਆਇਆ। ਤਾਂ ਹੁਣ ਜੋ ਤੁਸੀਂ ਦੇਖਦੇ ਹੋ ਪੰਜਾਬ ਦੇ ਨਜ਼ਰੀਏ ਤੋਂ ਆਰਟੀਆਈ ਦਾ ਕਿਸ ਤਰ੍ਹਾਂ ਚੱਲ ਰਿਹਾ ਹੈ?
ਦੇਖੋ ਜੀ, ਤੁਸੀਂ ਆਰਟੀਆਈ ਦੀ ਗੱਲ ਕੀਤੀ, 2004 ਤੋਂ ਜਿਹੜੀ 14 ਵਾਲੀ ਸਰਕਾਰ ਹੈ, ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਰਹੇ ਆ। ਮੈਂ ਕਹਿੰਦਾ ਅੱਜ ਤੱਕ ਦੇ ਸਭ ਤੋਂ ਪੜ੍ਹੇ ਲਿਖੇ, ਐਜੂਕੇਟਡ ਤੇ ਸਭ ਤੋਂ ਗਿਆਨੀ ਪ੍ਰਧਾਨ ਮੰਤਰੀਆਂ ਚੋਂ ਇੱਕ, ਇੱਕ ਕੀ ਪਹਿਲੇ ਹੀ ਲਾ ਲਓ, ਮੈਂ ਤਾਂ ਕਹਿੰਦਾ ਵੀ ਪਹਿਲੇ ਹੀ ਉਹ ਸੀ ਵੀ ਉਹਨਾਂ ਨੇ ਬਹੁਤ ਸਾਰੇ ਆਮ ਲੋਕਾਂ ਲਈ ਫੈਸਲੇ ਕੀਤੇ, ਜਿਹਦੇ ਵਿੱਚ ਆਰਟੀਆਈ ਦੀ ਗੱਲ ਕਰਦੇ ਹਾਂ ਆਪਾਂ, ਰਾਈਟ ਟੂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਮਨਰੇਗਾ ਦੀ ਗੱਲ ਕਰਦੇ ਹਾਂ, ਹੋਰ ਇਹੋ ਜਿਹੇ ਬਹੁਤ ਸਾਰੇ ਜਿਹੜੇ ਕਾਨੂੰਨ ਆ ਉਹ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ ਆਏ। ਕਿਤੇ ਨਾ ਕਿਤੇ ਜਦੋਂ ਆਰਟੀਆਈ ਦੀ ਗੱਲ ਕੀਤੀ ਜਾਂਦੀ ਹੈ, ਰਾਈਟ ਟੂ ਇਨਫੋਰਮੇਸ਼ਨ, ਵੀ ਲੋਕਾਂ ਨੂੰ ਅਧਿਕਾਰ ਹੋਣਾ ਚਾਹੀਦਾ ਵੀ ਸਰਕਾਰ ਦਾ ਜਿਹੜਾ ਕੰਮ ਹੈ ਉਹਦੇ ਉੱਤੇ ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਵੀ ਸਰਕਾਰੀ ਦਫ਼ਤਰਾਂ 'ਚ ਕੀ ਹੋ ਰਿਹਾ ਹੈਗਾ, ਆਪਾਂ ਨੂੰ ਕੀ ਪਤਾ ਫਾਈਲਾਂ 'ਚ ਕੀ ਦੱਬੀ ਬੈਠੇ ਆ। ਤਾਂ ਆਰਟੀਆਈ ਇੱਕ ਬਹੁਤ ਵਧੀਆ, ਮਤਲਬ ਕਹਿ ਲਈਏ ਵੀ ਕਾਨੂੰਨ ਹੈ ਜੋ ਲੋਕਾਂ ਨੂੰ ਜਾਗਰੂਕ ਕਰਦਾ ਸਰਕਾਰ ਦੇ ਪ੍ਰਤੀ। ਤਾਂ ਤੁਸੀਂ ਗੱਲ ਕੀਤੀ ਵੀ ਪੰਜਾਬ ਦੀ, ਪੰਜਾਬ ਦੇ ਵਿੱਚ ਆਰਟੀਆਈ ਦਾ ਅੱਜ ਦੀ ਘੜੀ ਹਾਲ ਬਹੁਤ ਮਾੜਾ ਹੈ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਹੈ ਆਮ ਆਦਮੀ ਅਰਵਿੰਦ ਕੇਜਰੀਵਾਲ, ਉਹ ਆਪਦੇ ਆਪ ਨੂੰ ਕਹਿੰਦੇ ਆ ਵੀ ਮੈਂ ਆਰਟੀਆਈ ਐਕਟਿਵਿਸਟ ਉਹ ਵੀ ਰਹੇ ਆ।
ਬਿਲਕੁਲ।
ਉਹਨਾਂ ਨੂੰ ਮੈਗਾਸੇਸੇ ਅਵਾਰਡ ਮਿਲਿਆ ਹੋਇਆ ਆਰਟੀਆਈ ਦੇ ਵਿੱਚ। ਤਾਂ ਜਦੋਂ ਦੀ ਉਹਨਾਂ ਦੀ ਸਰਕਾਰ ਆਈ ਹੈ, ਆਰਟੀਆਈ ਦਾ ਪੰਜਾਬ ਦੇ ਵਿੱਚ ਜਿਹੜਾ ਗਲਾ ਘੋਟ ਦਿੱਤਾ ਗਿਆ। ਕਮਿਸ਼ਨ ਦੇ ਵਿੱਚ ਮੈਂਬਰ ਨਹੀਂ ਲਾਉਣੇ। ਪਿਛਲੀ ਸਰਕਾਰ ਦੇ ਵਿੱਚ 7 ਕਮਿਸ਼ਨ ਦੇ ਮੈਂਬਰ ਹੁੰਦੇ ਸੀਗੇ, ਇੱਕ ਮੇਨ ਹੁੰਦਾ ਸੀਗਾ ਹੈੱਡ ਉਹਨਾਂ ਦਾ। ਐਤਕੀ ਕੀ ਕੀਤਾ ਸਰਕਾਰ ਨੇ, ਉਹਨਾਂ ਦੀ ਸੰਖਿਆ ਘਟਾ ਕੇ 5 ਕਰਤੀ। ਪੰਜਾਂ ਦੇ ਵਿੱਚ ਵੀ 2 ਜਿਹੜੇ ਕਮਿਸ਼ਨ ਦੇ ਮੈਂਬਰ ਹੈ, ਇੱਕ ਹੈੱਡ ਹੈ। ਤਾਂ ਕਿਤੇ ਨਾ ਕਿਤੇ 3 ਕਮਿਸ਼ਨਰ ਪੂਰੇ ਪੰਜਾਬ ਦੀਆਂ ਆਰਟੀਆਈਆਂ ਨੂੰ ਡੀਲ ਕਰ ਰਹੇ ਆ। ਤਾਂ ਮੇਰੀ ਪਿਛਲੇ 6-7 ਮਹੀਨੇ ਪਹਿਲਾਂ ਮੈਂ ਇੱਕ ਆਰਟੀਆਈ ਪਾਈ ਸੀ, ਮੈਂ ਕਮਿਸ਼ਨ ਤੋਂ ਪੁੱਛਿਆ ਸੀ ਵੀ ਤੁਹਾਡੇ ਕੋਲੇ ਕਿੰਨੇ ਕੇਸ ਪੈਂਡਿੰਗ ਹੈ। ਉਹ ਲਗਭਗ ਮੈਂ 30 ਜਾਂ 29 ਜਾਂ 30 ਜੂਨ ਨੂੰ ਪਾਈ ਸੀ 24 ਚ। ਉਸ ਵੇਲੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਸੀਗੀ ਮਾਧਿਅਮ ਰਾਹੀਂ ਵੀ ਸਾਡੇ ਕੋਲੇ 9175 ਜਿਹੜੇ ਕੇਸ ਪੈਂਡਿੰਗ ਪਏ ਆ। ਤਾਂ 9175 ਕੇਸ ਤਾਂ ਹਜੇ ਪੈਂਡਿੰਗ ਪਏ ਆ ਤੇ ਜਿਹੜੇ ਰੋਜ਼ ਦੇ ਰਜਿਸਟਰਡ ਹੋ ਰਹੇ ਆ ਉਹ ਅਲੱਗ ਹੈ। ਕਿਤੇ ਨਾ ਕਿਤੇ ਇੱਕ ਕੇਸ ਨੂੰ ਦੇਖਣ ਵਾਸਤੇ 15 ਤੋਂ 20 ਮਿੰਟ ਲੱਗਦੇ ਆ, ਅੱਧਾ ਘੰਟਾ ਵੀ ਲੱਗ ਜਾਂਦਾ ਜੇ ਕੋਈ ਮਾੜਾ ਮੋਟਾ ਕੋਈ ਡਿਫਿਕਲਟੀ ਹੋਵੇ। ਤਾਂ ਇੱਕ ਜੇ ਅੱਧੇ ਘੰਟੇ 'ਚ ਕਮਿਸ਼ਨਰ ਇੱਕ ਕੇਸ ਦੇਖਦਾ ਤਾਂ ਸਾਰੇ ਦਿਨ ਦੇ ਵਿੱਚ ਹੱਦ ਮਾਰ ਕੇ 15 ਤੋਂ 20 ਕੇਸ ਮਸਾਂ ਦੇਖਦਾ ਹੋਊਗਾ, ਕਿੱਥੇ 9175 ਨਿਬੜਨਗੇ? ਉਵੇਂ ਹੀ ਹੋਰ ਰੋਜ਼ ਰਜਿਸਟਰਡ ਹੋ ਰਹੇ ਆ, ਰੋਜ਼ ਦੇ 10 ਤੋਂ 15 20 ਕੇਸ ਰੋਜ਼ ਰਜਿਸਟਰਡ ਹੋ ਰਹੇ ਆ। ਲੋਕ ਸੂਚਨਾ ਅਧਿਕਾਰੀ ਆ ਜਿਹੜੇ, ਉਹ ਜਾਣਕਾਰੀਆਂ ਨਹੀਂ ਦਿੰਦੇ। ਪਹਿਲੀ ਗੱਲ ਤਾਂ ਹੱਕ ਉਹਨਾਂ ਦਾ ਬਣਦਾ। ਆਰਟੀਆਈ ਦਾ ਕਾਨੂੰਨ ਕੀ ਕਹਿੰਦਾ ਵੀ 30 ਦਿਨਾਂ ਦੇ ਅੰਦਰ ਅੰਦਰ ਆਪਾਂ ਜਾਣਕਾਰੀ ਦੇਣੀ ਹੁੰਦੀ ਹੈ।
ਅੱਛਾ, ਤੁਹਾਡੀਆਂ ਕਿੰਨੀਆਂ ਕੁ ਪੈਂਡਿੰਗ ਹੈਗੀਆਂ ਸਟੇਟ ਕਮਿਸ਼ਨ ਦੇ ਖਾਸ ਕਰਕੇ?
ਦੇਖੋ ਜੀ, ਅਪਰੋਕਸੀਮੇਟ ਜੇ ਮੈਂ ਆਨਲਾਈਨ ਦੀ ਗੱਲ ਕਰਾਂ, ਆਨਲਾਈਨ ਤਾਂ ਰਿਕਾਰਡ ਬੋਲਦਾ ਹੀ ਹੈਗਾ। ਆਨਲਾਈਨ ਮੇਰੇ ਕੋਲੇ ਲਗਭਗ ਮੈਂ 100 125 ਆਰਟੀਆਈ ਪਾਈ ਹੋਈ ਹੈਗੀ।
ਅੱਛਾ, ਉੱਥੇ ਅਜੇ?
ਠੀਕ ਹੈ, ਤੇ ਉਹਦੇ ਵਿੱਚੋਂ ਨਾ ਬਾਹਲੀ ਤਾਂ 60 70 ਤਾਂ ਪੈਂਡਿੰਗ ਹੋਣਗੀਆਂ।
ਅੱਛਾ, ਸਟੇਟ ਕਮਿਸ਼ਨ ਕੁਛ ਅੱਗੇ ਵਧਾ
ਹੁਣ ਤੁਸੀਂ ਆ ਲਓ, ਮੈਂ ਇੱਕ 2022 ਦੇ ਵਿੱਚ ਸਟੇਟ ਕਮਿਸ਼ਨ ਨੂੰ ਅਪੀਲ ਪਾਈ ਸੀ ਜਦੋਂ ਸਰਕਾਰ ਆਈ ਸੀ, ਉਦੋਂ ਜੂਨ ਜੁਲਾਈ ਦੇ ਵਿੱਚ ਇੱਕ ਲੋਕ ਸੂਚਨਾ ਅਧਿਕਾਰੀ ਵੱਲੋਂ ਜਾਣਕਾਰੀ ਨਹੀਂ ਦਿੱਤੀ ਜਾਂਦੀ, ਪਹਿਲੀ ਅਥਾਰਟੀ ਵੱਲੋਂ ਜਾਣਕਾਰੀ ਨਹੀਂ ਦਿੱਤੀ ਜਾਂਦੀ, ਤਾਂ ਮੈਂ ਕਮਿਸ਼ਨ 'ਚ ਅਪੀਲ ਪਾਈ। 2022 ਜੂਨ ਦੀ ਅਪੀਲ ਪਾਈ ਹੋਈ, ਮੈਨੂੰ 2025 ਦੇ ਵਿੱਚ ਉਹਨਾਂ ਦਾ ਰਿਪਲਾਈ ਆਇਆ ਤੇ ਉਹਦੀ ਜਿਹੜੀ ਤਰੀਕ ਕੇਸ ਦੀ ਸੁਣਵਾਈ ਆ ਉਹ ਅਪ੍ਰੈਲ ਦੇ ਵਿੱਚ ਹੈ। ਇੱਕ ਕੇਸ ਜਿਹੜਾ 2022 ਚ ਪਾਇਆ, ਉਹਦੀ ਸੁਣਵਾਈ 25 ਚ ਹੈ, 3 ਸਾਲਾਂ ਬਾਅਦ। 3 ਸਾਲਾਂ ਬਾਅਦ ਜੇ ਤੁਹਾਡਾ ਕੇਸ ਸੋਲਵ, ਮੈਂ ਭੁੱਲ ਗਿਆ ਸੀ ਪਹਿਲੀ ਗੱਲ ਤਾਂ ਵੀ ਉਹ ਕਿਹੜੀ ਸੀ, ਕਿਉਂਕਿ 3 ਸਾਲ ਕੌਣ ਯਾਦ ਰੱਖਦਾ?
ਬਿਲਕੁਲ।
ਠੀਕ ਹੈ, ਕੋਈ ਯਾਦ ਨਹੀਂ ਰੱਖਦਾ ਆਪ ਨੂੰ ਵੀ। ਚਲੋ ਉਹ ਤਾਂ ਮੈਂ ਰਿਕਾਰਡ ਸਾਂਭ ਕੇ ਰੱਖਦਾ, ਜਦੋਂ ਮੈਂ ਚਿੱਠੀ ਦੇਖੀ ਤਾਂ ਪਤਾ ਲੱਗਿਆ ਵੀ ਹਾਂ ਇਹ ਸੀਗੀ। ਤਾਂ 3 ਸਾਲਾਂ ਬਾਅਦ ਰਿਪਲਾਈ ਆਇਆ, ਹਜੇ ਉਹ 3 ਮਹੀਨਿਆਂ ਬਾਅਦ ਉਹਦੀ ਡੇਟ ਹੈ, ਫਿਰ ਜਦੋਂ ਸੁਣਵਾਈ ਹੋਊਗੀ 2 ਮਹੀਨਿਆਂ ਦੀ, ਫਿਰ ਡੇਟ ਪੈ ਜੂਗੀ। ਕਿਤੇ ਨਾ ਕਿਤੇ ਮੈਂ ਪੈਸੇ ਦੇਣ ਨੂੰ ਵੀ ਤਿਆਰ ਹਾਂ, ਕਿਉਂਕਿ ਜਿਹੜੀ ਜਾਣਕਾਰੀ ਹੁੰਦੀ ਆ ਉਹ ਜੇ ਕੋਈ 10 ਪੇਜਾਂ ਤੋਂ ਵੱਧ ਹੋਣ ਤਾਂ ਉਹਦੇ ਪੈਸੇ ਲੱਗਦੇ ਆ 2 ਰੁਪਏ ਕਾਪੀ ਦੇ, ਆਪਾਂ ਉਹ ਵੀ ਦੇਣ ਨੂੰ ਤਿਆਰ ਹਾਂ। ਤਾਂ ਸਰਕਾਰ ਜਿਹੜੀ ਆ ਆਪਦੇ ਕੰਮ ਨੂੰ ਲੁਕਾਉਣ ਦੀ ਮਾਰੀ, ਸਰਕਾਰ ਕਹਿ ਲਈਏ, ਅਧਿਕਾਰੀ ਕਹਿ ਲਈਏ, ਕਿਉਂਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਕਰਪਟ ਬਹੁਤ ਜ਼ਿਆਦਾ ਹੋ ਗਿਆ। ਕਿਤੇ ਨਾ ਕਿਤੇ ਕਰਪਸ਼ਨ ਸਭ ਤੋਂ ਵੱਧ ਫੈਲੀ ਹੋਈ ਹੈ, ਉਹਨੂੰ ਲੁਕਾਉਣ ਦੇ ਮਾਰੇ ਅਧਿਕਾਰੀ ਜਿਹੜੇ ਜਵਾਬ ਨਹੀਂ ਦਿੰਦੇ, ਕਮਿਸ਼ਨਾਂ ਦੇ ਵਿੱਚ ਇਨਸਾਫ ਨਹੀਂ ਮਿਲਦਾ।
ਅੱਛਾ, ਜਿਵੇਂ ਤੁਸੀਂ ਆਰਟੀਆਈ ਲੰਮੇ ਸਮੇਂ ਤੋਂ ਪਾ ਰਹੇ ਹੋ, ਕੋਈ ਆਰਟੀਆਈ ਅਜਿਹੀ ਜਿਹਦੇ ਨਾਲ ਖੁਲਾਸਾ ਹੋਇਆ ਹੋਵੇ, ਅਧਿਕਾਰੀ ਨੰਗੇ ਹੋਏ ਹੋਣ, ਲੋਕਾਂ ਦਾ ਜਿਹੜਾ ਹੈਗਾ ਨੁਕਸਾਨ ਕੀਤਾ ਹੋਵੇ, ਲੋਕਾਂ ਦਾ ਨੁਕਸਾਨ ਹੀ ਉਹ ਟੈਕਸ ਦਾ ਪੈਸਾ ਤੁਸੀਂ ਖੁਰਦ-ਬੁਰਦ ਕਰਦੇ ਹੋ?
17 ਦਸੰਬਰ 2023 ਦੇ ਵਿੱਚ ਭਗਵੰਤ ਸਿੰਘ ਮਾਨ ਨੇ ਬਠਿੰਡੇ ਰੈਲੀ ਕੀਤੀ ਸੀ, ਮੌੜ ਰੈਲੀ, ਮੌੜ ਰੈਲੀ ਵੱਜਦੀ ਆ ਉਹ। ਉਹਨੂੰ ਸਟੇਟ ਫੰਕਸ਼ਨ ਦਿਖਾਇਆ ਗਿਆ ਸੀ ਸਰਕਾਰ ਵੱਲੋਂ। ਇੱਕ ਤੁਹਾਡੀ ਪਾਰਟੀ ਦੀ ਪਰਸਨਲ ਰੈਲੀ ਹੈ, ਪਾਰਟੀ ਦੇ ਵਰਕਰ ਹੈ, ਪਾਰਟੀ ਦੇ ਲੀਡਰ ਹੈ, ਸਾਰੇ ਤੁਹਾਡੀ ਪਰਸਨਲ ਇੱਕ ਸੰਗਠਨ ਹੁੰਦਾ ਆਪ ਪਾਰਟੀ, ਉਹਦੇ ਬੰਦਿਆਂ ਦੀ ਤੁਸੀਂ ਰੈਲੀ ਕਰਕੇ ਆਪਦੀ ਪ੍ਰਮੋਸ਼ਨ ਵਾਸਤੇ ਤਾਂ ਬਠਿੰਡਾ ਡੀਸੀ ਵੱਲੋਂ ਉਸ ਟਾਈਮ ਲਗਭਗ 6 ਕਰੋੜ ਰੁਪਇਆ ਖਰਚ ਕੀਤਾ ਗਿਆ ਸੀ ਲੋਕਾਂ ਦਾ ਪੈਸਾ।
ਬਿਲਕੁਲ,
ਸਰਕਾਰੀ ਬੱਸਾਂ ਵਰਤੀਆਂ ਗਈਆਂ ਸੀ, ਦੁਰਵਰਤੋਂ ਹੋਈ ਸੀ ਸਰਕਾਰੀ ਬੱਸਾਂ ਦੀ, 100-100 ਬੱਸ ਇੱਕ ਇੱਕ ਡਿਪੂ ਚੋਂ ਮੰਗਾਈ ਗਈ, 60-60 ਬੱਸਾਂ, ਬੰਦੇ ਢੋਏ ਗਏ, ਸਰਕਾਰੀ ਤੇਲ ਖਰਚਿਆ ਗਿਆ। ਕਿਤੇ ਨਾ ਕਿਤੇ 6 ਕਰੋੜ ਸੀਗਾ ਜਿਹੜਾ ਉਹ ਲੋਕਾਂ ਦਾ ਟੈਕਸ ਸੀ, ਲੋਕਾਂ ਦਾ ਪੈਸਾ ਸੀ। ਸਵੇਰੇ ਉੱਠਣ ਸਾਰ ਤੁਸੀਂ ਆਪਾਂ ਉੱਠਣ ਸਾਰ ਬੁਰਸ਼ ਕਰਦੇ ਹਾਂ, ਜਦੋਂ ਤੁਸੀਂ ਟੁੱਥਬਰਸ਼ ਆਪਾਂ ਖਰੀਦਦੇ ਹਾਂ ਉਹ ਤੇ ਵੀ ਟੈਕਸ ਲੈਂਦੀ ਹੈ ਸਰਕਾਰ।
ਚਾਹ ਪੀਂਦੇ ਆ, ਚਾਹ ਪੱਤੀ ਦੇ ਵੀ ਟੈਕਸ ਹੈ। ਆਪਣੇ ਟੈਕਸ ਦਾ ਪੈਸਾ ਜਿਹੜਾ ਸਰਕਾਰੀ ਪ੍ਰਸ਼ਾਸਨ ਆ, ਉਹ ਮੌਜੂਦਾ ਸਮੇਂ ਦੀ ਸਰਕਾਰਾਂ ਤੇ ਲੀਡਰਾਂ ਨਾਲ ਮਿਲ ਕੇ ਕਿਤੇ ਨਾ ਕਿਤੇ ਲੋਕਾਂ ਦਾ ਪੈਸਾ ਵੇਸਟ ਕੀਤਾ ਜਾਂਦਾ। ਤੁਸੀਂ ਦੇਖੋ ਵੀ 6 ਕਰੋੜ ਰੁਪਏ ਇੱਕ ਰੈਲੀ ਤੇ ਸਰਕਾਰ ਲੋਕਾਂ ਦਾ ਖਰਾਬ ਕੀਤਾ, ਪਰਸਨਲ ਰੈਲੀਆਂ ਦੇ। ਇਹੋ ਜਿਹੀਆਂ ਕਿੰਨੀਆਂ ਰੈਲੀਆਂ ਉਦੋਂ ਹੋਈਆਂ 2024 ਦੀ ਲੋਕ ਸਭਾ ਇਲੈਕਸ਼ਨਾਂ ਵੇਲੇ। ਤਾਂ ਤੁਸੀਂ ਐਂ ਦੇਖੋ ਵੀ ਜੇਕਰ 6-6 ਕਰੋੜ ਰੁਪਈਆ ਲੋਕਾਂ ਦਾ ਪੈਸਾ ਖਰਾਬ ਹੋ ਰਿਹਾ, ਤਾਂ ਅਧਿਕਾਰੀਆਂ ਦਾ ਅਧਿਕਾਰੀ ਹੈ ਕਿੱਥੇ, ਕਿਹੜੇ ਫੰਡ ਚੋਂ ਦਿੱਤਾ ਜਾਂਦਾ, ਇਹ ਵੀ ਹਜੇ ਕੋਈ ਜਾਣਕਾਰੀ ਨਹੀਂ। ਠੀਕ ਹੈ, ਜੇ ਉਹੀ 6 ਕਰੋੜ ਤੁਸੀਂ ਆਪਦੇ ਸ਼ਹਿਰ ਤੇ ਲਾਇਆ ਹੁੰਦਾ, ਸ਼ਹਿਰ ਦੇ ਲੋਕਾਂ ਤੇ ਲਾਇਆ ਹੁੰਦਾ, ਸ਼ਾਇਦ ਹੁਣ ਜੇ ਬਠਿੰਡੇ ਦੀ ਗੱਲ ਕਰ ਲਈਏ, ਬਠਿੰਡੇ ਦੇ ਲੋਕ ਬਠਿੰਡੇ ਅੱਜ 75 ਸਾਲ ਹੋ ਗਏ ਆਜ਼ਾਦ ਹੋਏ ਨੂੰ, ਬਠਿੰਡੇ 'ਚ ਹਜੇ ਤੱਕ ਸੀਵਰ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ। ਤੇ 6-6 ਕਰੋੜ ਆਪਾਂ ਰੈਲੀਆਂ ਤੇ ਵੇਸਟ ਕਰ ਦਿੰਦੇ ਆ।
ਅੱਛਾ, ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਾਹਰ ਆਉਂਦੀਆਂ, ਕੋਈ ਧਮਕੀਆਂ, ਲਾਲਚ ਇਸ ਤਰ੍ਹਾਂ ਦਾ ਵਾਪਰਦਾ ਚੀਜ਼ਾਂ?
ਦੇਖੋ, ਧਮਕੀਆਂ ਤਾਂ ਸੱਤਾ ਧਿਰ ਜਿਹੜੀ ਪਾਰਟੀ ਹੁੰਦੀ ਆ, ਉਹਦੇ ਬੰਦੇ ਜਿਹੜੇ ਹੁੰਦੇ ਆ ਆਪਦੇ ਆਪ ਚ ਕਹਿੰਦੇ ਵੀ ਅਸੀਂ ਲੀਡਰ ਆ, ਬਥੇਰੇ ਧਮਕੀਆਂ ਦਿੰਦੇ ਆ। ਪਰ ਧਮਕੀਆਂ ਦੇਣਗੇ ਕਿਉਂ? ਆਪਾਂ ਕੋਲ ਡਾਕੂਮੈਂਟ ਹੈ, ਕੋਈ ਮੈਂ ਆਪਦੇ ਵੱਲੋਂ ਤਾਂ ਬੋਲਦਾ ਨਹੀਂ।
ਬਿਲਕੁਲ ਬਿਲਕੁਲ।
ਤੁਹਾਡਾ ਸਰਕਾਰੀ ਦਫ਼ਤਰ ਕਹਿੰਦਾ ਵੀ ਆਹ ਅਸੀਂ ਖਰਚਾ ਕੀਤਾ, ਤਾਂ ਚਾਹੇ ਉਹ ਮੈਨੂੰ ਜਿੱਥੇ ਮਰਜ਼ੀ ਖੜਾ ਲੈਣ, ਮੈਂ ਹਾਈ ਕੋਰਟ 'ਚ ਵੀ ਖੜ ਸਕਦਾ, ਮੈਂ ਸੁਪਰੀਮ ਕੋਰਟ 'ਚ ਵੀ ਖੜ ਸਕਦਾ, ਚਾਹੇ ਮੰਨ ਲਓ ਗਵਰਨਰ ਸਾਹਿਬ ਕੋਲੇ ਖੜਾ ਲਓ। ਕਿਤੇ ਨਾ ਕਿਤੇ ਧਮਕੀਆਂ ਦਿੰਦੇ ਆ ਵੀ ਐਂ ਕਰਦੇ ਆ, ਉਹ ਕਰਦੇ ਆ, ਪਰ ਆਪਾਂ ਧਮਕੀਆਂ ਨੂੰ ਪ੍ਰਮਾਤਮਾ ਦੀ ਮਿਹਰ ਨਾਲ ਆਪਾਂ ਕਦੇ ਗੌਲਿਆ ਨਹੀਂ। ਉਹ ਕਹਿੰਦੇ ਨਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹ ਗੱਲ ਆ ਵੀ ਆਪਾਂ ਸੱਚ ਨਾਲ ਖੜੇ ਆ। ਆਪਾਂ ਕੋਈ ਕਿਸੇ ਦੇ ਹੱਕ ਦੀ ਗੱਲ ਨਹੀਂ ਕਰਦੇ, ਅਸੀਂ ਤਾਂ ਲੋਕਾਂ ਦੇ ਹੱਕ ਦੀ ਗੱਲ ਕਰਦੇ ਆ। ਮੈਂ ਕੋਈ ਪਰਸਨਲ ਹੱਕ ਦੀ ਗੱਲ ਨਹੀਂ ਕਰਦਾ ਵੀ ਮੈਂ ਜੇ ਖੁਲਾਸਾ ਕੀਤਾ ਤਾਂ ਮੈਂ ਆਪਦੇ ਪਰਸਨਲ ਨਿੱਜੀ ਹਿੱਤ ਲਈ ਕੀਤਾ। ਤਾਂ ਲੋਕਾਂ ਦੇ ਵਿੱਚ ਜਿਹੜੀ ਪਾਰਦਰਸ਼ਤਾ ਹੋਣੀ ਚਾਹੀਦੀ ਹੈ।
ਅੱਜ ਮੈਂ ਕਹਿੰਦੀ ਸਰਕਾਰ ਵੀ ਅਸੀਂ ਹੈਗੇ ਆ, ਪੂਰੇ ਪਾਰਦਰਸ਼ੀ ਹੈਗੇ ਆ।
ਹਾਂ।
ਅੱਛਾ ਬਾਈ, ਇਹਦੇ 'ਚ ਇਹ ਹੈ ਵੀ ਚਲੋ ਸਰਕਾਰ ਨੇ ਕਮਿਸ਼ਨ ਵਾਲੇ ਬੰਦੇ ਜਿਹੜੇ ਭਰਤੀ ਨਹੀਂ ਕੀਤੇ ਮੈਂਬਰ, ਪਰ ਹੁਣ ਕੀ ਹੈ ਵੀ ਮਹਿਕਮੇ 'ਚ ਤੁਸੀਂ ਇੱਥੇ ਬਠਿੰਡੇ ਕੋਈ ਆਰਟੀਆਈ ਪਾਈ ਹੈ, ਤਾਂ ਉਹ ਜਿਹੜੀ ਪਹਿਲੀ 30 ਦਿਨਾਂ 'ਚ ਜਾਣਕਾਰੀ ਦੇਣੀ ਆ, ਉਹ ਅਧਿਕਾਰੀ ਵੀ ਨਹੀਂ ਦਿੰਦੇ, ਮੁਲਾਜ਼ਮ ਵੀ ਨਹੀਂ ਜਾਣਕਾਰੀ ਦਿੰਦੇ, ਕਿ ਸਮਾਂ ਨਹੀਂ, ਕਿਉਂ ਨਹੀਂ ਦਿੰਦੇ ਉਹ? ਪਹਿਲੀ ਵਾਰੀ ਦੂਜੀ ਅਪੀਲ ਕਰਨੀ ਪੈਂਦੀ, ਫਿਰ ਕਮਿਸ਼ਨ ਕੋਲ ਜਾਣਾ ਪੈਂਦਾ। ਵੀ ਉਹਨਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕੋਈ ਘੱਟੋ ਘੱਟ 50, 60, 70% ਦੇ ਮਾਮਲੇ ਤਾਂ ਇੱਥੇ ਨਿਬੜ ਜਾਣ ਪਹਿਲੇ 30 ਦਿਨਾਂ 'ਚ।
ਦੇਖੋ, ਕਿਤੇ ਨਾ ਕਿਤੇ ਜਦੋਂ ਇੱਕ ਆਰਟੀਆਈ ਪਾਈ ਜਾਂਦੀ ਹੈ ਤਾਂ
ਕਿ ਸਮਾਂ ਨਹੀਂ ਹੁੰਦਾ ਉਹਨਾਂ ਕੋਲ, ਮੁਲਾਜ਼ਮ ਕੋਲ?
ਦੇਖੋ, ਸਮਾਂ ਤਾਂ ਜਦੋਂ ਤੁਸੀਂ ਨੌਕਰੀ ਕਰਦੇ ਹੋ, ਮੰਨ ਲਓ ਮੈਂ ਸਰਕਾਰੀ ਨੌਕਰੀ ਕਰਦਾ, ਮੈਂ ਸੈਲਰੀ ਲੈ ਰਿਹਾ 60-70 ਹਜ਼ਾਰ ਰੁਪਈਆ। ਆਪਾਂ ਗਰੁੱਪ ਸੀ ਦੀ ਵੀ ਗੱਲ ਕਰੀਏ, ਡੀ ਦੀ ਵੀ ਗੱਲ ਕਰੀਏ, ਘੱਟ ਤੋਂ ਘੱਟ ਦੱਸੀ ਆ ਜੇ ਮੈਂ ਸੈਲਰੀ ਇਹ ਵੀ ਜੇ 60-70 ਹਜ਼ਾਰ ਲੈ ਕੇ ਵੀ ਤੁਸੀਂ ਕੰਮ ਨਹੀਂ ਕਰਦੇ, ਤਾਂ ਇੱਕ ਦਿਹਾੜੀਦਾਰ ਬੰਦੇ ਨਾਲੋਂ ਤਾਂ ਤੁਹਾਡਾ ਕੋਈ ਲੈਵਲ ਹੀ ਹੈ ਨਹੀਂ। ਇੱਕ ਆਪਾਂ ਪ੍ਰਾਈਵੇਟ ਠੇਕੇ ਤੇ ਬੰਦੇ ਰੱਖ ਲੈਂਦੇ ਹਾਂ ਸਰਕਾਰੀ ਦਫ਼ਤਰਾਂ 'ਚ, ਉਹ ਤੋਂ ਤੁਸੀਂ 10,000 ਵਾਲੇ ਬੰਦੇ ਤੋਂ ਤਾਂ ਤੁਸੀਂ 2 ਲੱਖ ਦਾ ਕੰਮ ਲਈ ਜਾਂਦੇ ਹੋ। ਜਿਹੜੇ ਪੱਕੇ ਮੁਲਾਜ਼ਮ ਆ 70-80 ਹਜ਼ਾਰ ਰੁਪਏ ਵਾਲੇ, ਉਹਨਾਂ ਤੋਂ ਆਪਾਂ 1 ਰੁਪਏ ਦਾ ਕੰਮ ਵੀ ਨਹੀਂ ਲੈਂਦੇ, ਕਿਉਂਕਿ ਉਹਨਾਂ ਨੂੰ ਆਇਆ ਵੀ ਅਸੀਂ ਤਾਂ ਸਰਕਾਰੀ ਲੱਗੇ ਹਾਂ, ਸਾਡਾ ਕੀ ਕੀਤਾ ਜਾਊਗਾ, ਸਾਡਾ ਕਰ ਕੌਣ ਲਊਗਾ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਰਹਿੰਦਾ, ਕਿਤੇ ਨਾ ਕਿਤੇ ਕਈ ਅਧਿਕਾਰੀਆਂ ਕੋਲੇ ਟਾਈਮ ਵੀ ਨਹੀਂ ਹੁੰਦਾ। ਇੱਕ ਅਧਿਕਾਰੀ ਨੂੰ ਪੰਜ ਪੰਜ ਕੰਮ ਦਿੱਤੇ ਜਾਂਦੇ ਆ। ਜਿਵੇਂ ਹੁਣ ਤੁਸੀਂ ਟੀਚਰ ਲਾ ਲਓ, ਟੀਚਰਾਂ ਸਕੂਲਾਂ 'ਚ ਵੀ ਪੜ੍ਹਾਉਂਦੇ ਆ ਜਾਂ ਤੁਸੀਂ ਵੋਟਰ ਇਲੈਕਸ਼ਨਾਂ 'ਚ ਸਾਰੀ ਡਿਊਟੀ ਟੀਚਰਾਂ ਦੀ, ਲਾਅ ਐਂਡ ਆਰਡਰ ਤੇ ਇਸ ਸਰਕਾਰ ਨੇ ਤਾਂ ਲਾਅ ਐਂਡ ਆਰਡਰ ਸਾਂਭਣ ਵਾਸਤੇ ਵੀ ਸੰਗਰੂਰ ਇੱਕ ਚਿੱਠੀ ਜਾਰੀ ਕੀਤੀ ਸੀ, ਨਵਾਂ ਫਰਮਾਨ ਹੋਇਆ ਸੀਗਾ ਵੀ ਟੀਚਰ ਲਾਅ ਐਂਡ ਆਰਡਰ ਸਾਂਭਣਗੇ।
ਹੋ ਗਈਆਂ ਹੋਰ। ਹਾਂ, ਨਵਾਂ ਹੀ ਹੋਇਆ ਸੀ ਕੰਮ।
ਵੀ ਦੇਖਿਆ ਜਾਵੇ ਤਾਂ ਅਲੱਗ-ਅਲੱਗ ਐਂਗਲ ਆ ਦੇਖਣ ਦਾ, ਵੀ ਕਿਤੇ ਨਾ ਕਿਤੇ ਟਾਈਮ ਵੀ ਨਹੀਂ ਹੁੰਦਾ, ਕਿਤੇ ਨਾ ਕਿਤੇ ਜਦੋਂ ਆਰਟੀਆਈ ਪੈਂਦੀ ਆ ਹੋ ਸਕਦਾ ਉਹਨਾਂ ਦੀ ਕੋਈ ਕਮੀਆਂ ਹੋਣ, ਇਹ ਤਾਂ ਵੀ ਨਹੀਂ ਜਾਣਕਾਰੀ ਪ੍ਰੋਵਾਈਡ ਕਰਦੇ ਵੀ ਉਸ ਡਾਕੂਮੈਂਟ ਦੇ ਵਿੱਚ ਕੋਈ ਅਜਿਹੀ ਕਮੀ ਹੋਵੇ। ਹੁਣ ਜਿਵੇਂ ਮੋੜ ਰੈਲੀ ਦੀ ਗੱਲ ਕਰ ਲਈਏ, ਉਸ ਨੂੰ ਹੈ ਤਾਂ ਰੈਲੀ ਸੀ ਪਰ ਉਹਨੂੰ ਸਰਕਾਰੀ ਸਮਾਗਮ ਦੱਸਿਆ ਗਿਆ। ਤਾਂ ਕਿਤੇ ਨਾ ਕਿਤੇ ਐਂ ਹੀ ਹੁੰਦਾ ਵੀ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਸਰਕਾਰ ਨਾਲ ਰਲ ਕੇ ਨਾਕਾਮੀਆਂ ਲੁਕਾਉਂਦੇ ਆ।
ਅਜੇ ਜਿਵੇਂ ਹੁਣ ਚਲੋ ਚਰਚਾ ਤਾਂ ਕਾਫੀ ਹੁੰਦੀ ਹੈ, ਤੁਹਾਨੂੰ ਕੀ ਲੱਗਦਾ ਵੀ ਆਰਟੀਆਈ ਕਾਨੂੰਨ ਦੇ ਤਹਿਤ ਹੋਰ ਕੰਮ ਕਰਨ ਦੀ ਲੋੜ ਹੈਗੀ ਹੈ? ਜੇ ਹੁਣ ਆਰਟੀਆਈ ਤੇ ਪਹਿਲਾਂ ਹੀ ਨਹੀਂ ਮਿਲ ਰਹੀਆਂ ਤਾਂ ਲੋਕਾਂ 'ਚ ਨਿਰਾਸ਼ਾ ਵੀ ਆ ਜਾਂਦੀ ਹੈ, ਛੱਡੋ ਪਰੇ ਆਰਟੀਆਈ ਕੀ ਪਾਉਣੀ ਹੈ, ਤੇ ਕਈ ਵਾਰੀ ਬਦਨਾਮ ਵੀ ਕੀਤਾ ਜਾਂਦਾ ਇਹ ਆਰਟੀਆਂ ਪਾਉਂਦਾ ਇਹ ਬੰਦਾ ਇਹ ਜਾਊ, ਜਦੋਂ ਕਿ ਕਾਨੂੰਨ ਹੈ, ਜੇ ਆਪਾਂ ਰੈੱਡ ਬੱਤੀ ਟੱਪਦੇ ਹਾਂ ਉਹਦਾ ਕਾਨੂੰਨ ਦੀ ਉਲੰਘਣਾ ਹੈ।
ਬਿਲਕੁਲ।
ਪਰ ਜੇ ਆਰਟੀਆਈ ਦੀ ਜਾਣਕਾਰੀ ਨਹੀਂ ਦਿੰਦੇ ਜਾਂ ਆਰਟੀਆਈ ਪਾਉਣੀ ਆਪਾਂ, ਉਹਦੇ ਬਾਰੇ ਇੱਕ ਸ਼ੋਸ਼ੇਬਾਜ਼ੀ ਹੁੰਦੀ ਹੈ ਜੀ, ਇਹ ਦੇਖੋ ਜੀ ਇਹ ਬਲੈਕਮੇਲ ਕਰਦੇ ਆ ਜੀ, ਇਹ ਚੀਜ਼ਾਂ ਵਾਪਰਦੀਆਂ ਜਦੋਂ।
ਦੇਖੋ ਜੀ, ਹਰੇਕ ਬੰਦੇ ਦਾ ਆਪਦਾ ਆਪਦਾ ਲੈਵਲ ਹੁੰਦਾ। ਇੱਕ ਕਾਨੂੰਨ ਨੂੰ ਜੇਕਰ ਤੁਸੀਂ ਪਰਸਨਲ ਕਿਸੇ ਨੂੰ ਖਰਾਬ ਕਰ ਰਹੇ ਹੋ, ਉਹ ਕਿਤੇ ਨਾ ਕਿਤੇ ਲੋਕਾਂ 'ਚ ਜਾਂਦਾ ਵੀ ਇਹ ਬਲੈਕਮੇਲਰ ਹੈ। ਜੇਕਰ ਤੁਸੀਂ ਕਰ ਹੀ ਇੱਕ ਪੰਜਾਬ ਦੀ ਗੱਲ ਕਰ ਰਹੇ ਹੋ ਜਾਂ ਪ੍ਰਸ਼ਾਸਨਿਕ ਡਾਕੂਮੈਂਟ ਨੂੰ ਬਾਹਰ ਨਿਕਾਲਣ ਦੀ ਗੱਲ ਕਰ ਰਹੇ ਹੋ, ਸੁਧਾਰ ਦੀ ਗੱਲ ਕਰ ਰਹੇ ਹਾਂ ਆਪਾਂ, ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਇਹ ਲੋਕਾਂ ਨੂੰ ਇਸ ਬਾਰੇ ਐਵੇਂ ਸੋਚਣਾ ਚਾਹੀਦਾ।
ਸੁਧਾਰ ਦੀ ਗੱਲ
ਹਾਂ, ਪੰਜੇ ਉਂਗਲਾਂ ਇੱਕੋ ਦੀਆਂ ਵੀ ਨਹੀਂ ਹੁੰਦੀਆਂ, ਕਈ ਲੋਕ ਕੋਈ ਪਰਸਨਲ ਨਿੱਜੀ ਅਟੈਕ ਵੀ ਕਰਦੇ ਆ, ਤਾਂ ਪਰ ਨਿੱਜੀ ਅਟੈਕ ਤਾਂ ਉਹ ਤਾਂ ਕਰਦੇ ਆ ਵੀ ਉਹਨਾਂ ਦੀ ਕੋਈ ਪਰਸਨਲ ਰੰਜਿਸ਼ ਵੀ ਹੋ ਸਕਦੀ ਹੈ। ਤਾਂ ਲੋਕਾਂ 'ਚ ਉਹੋ ਜਿਹੀ ਪ੍ਰਿਸਕ੍ਰਿਪਸ਼ਨ ਬਣ ਜਾਂਦੀ ਹੈ ਵੀ ਇਹ ਜਿਹੜਾ ਵੀ ਆਰਟੀਆਈ ਪਾਉਂਦਾ ਉਹ ਬਲੈਕਮੇਲਰ ਹੋਊਗਾ। ਪਰ ਆਪਾਂ ਨਾ ਤਾਂ ਕਦੇ ਕੋਈ ਬਲੈਕਮੇਲ ਵਾਲੀ, ਨਾ ਤਾਂ ਮੈਨੂੰ ਕਿਸੇ ਦਾ ਕੋਈ ਧਮਕੀ ਜਿੱਦਾਂ ਆਉਂਦੀ ਹੈ, ਜ਼ਰੂਰ ਆਉਂਦੀ ਹੈ, ਕਿਉਂਕਿ ਆਪਾਂ ਸਰਕਾਰ ਦੇ ਖੁਲਾਸੇ ਕਰਦੇ ਹਾਂ, ਪਰ ਆਪਾਂ ਕਦੇ ਇਹੋ ਜਿਹੀਆਂ ਗੱਲਾਂ ਲੋਕਾਂ ਤੋਂ ਸੁਣੀਆਂ ਨਹੀਂ।
ਇਹ 'ਚ ਹੋਰ ਵੀ ਕੰਮ ਕਰਨ ਦੀ ਲੋੜ ਹੈਗੀ ਹੈ ਆਰਟੀਆਈ ਬਾਰੇ?
ਬਿਲਕੁਲ ਕਰਨ ਦੀ ਲੋੜ ਹੈ ਜੀ। ਆਰਟੀਆਈ ਕਮਿਸ਼ਨ ਦੇ ਵਿੱਚ ਮੈਂਬਰ ਨਿਯੁਕਤ ਕੀਤੇ ਜਾਣੇ ਚਾਹੀਦੇ ਆ, ਜਿਹੜਾ 30 ਦਿਨ ਦੇ ਅੰਦਰ ਸਮਾਂ ਨਿਰਧਾਰਤ ਕੀਤਾ ਗਿਆ, ਜੇਕਰ ਉਹ ਲੋਕ ਸੂਚਨਾ ਅਧਿਕਾਰੀ ਨਹੀਂ ਉਹ ਸੂਚਨਾ ਪ੍ਰੋਵਾਈਡ ਕਰਦਾ ਜਾਂ ਦਿੰਦਾ, ਤਾਂ ਉਹਦੇ ਉੱਤੇ ਵਿਭਾਗੀ ਕਾਰਵਾਈ ਵੀ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਉਂ ਨਹੀਂ ਦਿੱਤਾ।
ਹਾਂ, ਮੰਨ ਲਓ ਜੇ ਇੱਕ ਮੰਨ ਲਓ 100 ਆਰਟੀਆਈ ਇੱਕ ਮੰਨ ਲਓ ਪਾਤੀ ਆਪਾਂ, ਉਹ 'ਚ ਲਗਾਤਾਰ ਹੀ ਉਹ 30 ਦਿਨਾਂ ਬਾਅਦ ਫਿਰ ਦੂਜੀ ਆਰਟੀਆਈ ਅਪੀਲ ਪੈ ਰਹੀ ਹੈ, ਫਿਰ ਉਹ ਸਟੇਟ ਕਮਿਸ਼ਨ ਕੋਲ ਜਾ ਰਹੀ ਹੈ। ਘੱਟੋ ਘੱਟ ਸਟੇਟ ਕਮਿਸ਼ਨ ਇਹ ਤਾਂ ਤੈਅ ਕਰੇ ਨਾ ਭਾਈ ਕਿਉਂ ਨਹੀਂ ਤੂੰ ਉਹਨੂੰ ਚਿੱਠੀ ਪੱਤਰ ਕੱਢੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਚੀਜ਼ਾਂ ਕਿਤੇ ਨਾ ਕਿਤੇ ਸੋਧ ਤਾਂ ਕੀ ਕਹਿ ਲਈਏ ਵੀ ਹੋਣੀ ਚਾਹੀਦੀ ਹੈ, ਇਹ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ।
ਅਵੇਅਰਨੈਸ ਕਿੰਨੀ ਕੁ ਹੈ ਲੋਕਾਂ ਨੂੰ ਆਰਟੀਆਈ ਪਾਉਣ ਬਾਰੇ ਜਾਣਕਾਰੀ ਹੈਗੀ ਬੜੀ?
ਦੇਖੋ, ਆਰਟੀਆਈ ਪਾਉਣ ਬਾਰੇ ਜਾਣਕਾਰੀ ਹੁਣ ਤਾਂ ਜਿਵੇਂ ਅੱਜ ਕੱਲ੍ਹ ਆਪਣੀ ਜਨਰੇਸ਼ਨ ਆ, ਜਿਵੇਂ ਤੁਸੀਂ ਵੀ ਹਮ ਉਮਰ ਹੋ, ਅੱਜ ਕੱਲ੍ਹ ਦੀ ਜਨਰੇਸ਼ਨ ਕੁਝ ਪੜ੍ਹ ਕੇ ਹੋ ਜਾਂਦੀ ਹੈ, ਪੁਰਾਣੇ ਬੰਦਿਆਂ ਨੂੰ ਥੋੜ੍ਹੀ ਜਿਹੀ ਘੱਟ ਸੀ, ਪਰ ਅੱਜ ਕੱਲ੍ਹ ਵੀ ਲੋਕ ਤੁਸੀਂ ਦੇਖਿਆ ਹੋਊਗਾ ਜ਼ਿਆਦਾ ਹੁਣ ਮਿਆਦ ਜਿਹੜਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਇੰਨਾ ਕੁ ਡਿੱਗ ਗਿਆ ਵੀ ਐਜੂਕੇਸ਼ਨ 'ਚ ਲੋਕ ਪਿਛੜ ਰਹੇ ਆ। ਗੁਰੂ ਕਾਂਸ਼ੀ ਯੂਨੀਵਰਸਿਟੀ ਵਾਲੇ ਗੋਪੀ ਨੂੰ ਬੁਲਾਈ ਜਾਂਦੇ ਆ, ਉਹ ਜਿਹੜਾ ਮੈਂ ਤਾਂ ਉਹਨੂੰ ਵੇਖਿਆ ਵੀ ਨਹੀਂ ਕਦੇ, ਨਾ ਮੈਂ ਉਹਨੂੰ ਸੁਣਦਾ, ਮੈਨੂੰ ਤਾਂ ਉਹਦਾ ਨਾਂ ਵੀ ਪੂਰਾ ਨਹੀਂ ਪਤਾ।
ਹੁਣ ਪੱਤਰਕਾਰਾਂ ਨੇ ਚੜਾਇਆ ਸਾਡੇ ਵਾਲੇ ਬੰਦਿਆਂ ਨੇ।
ਬਸ ਇੱਕ ਵਲਗਰ ਲੈਂਗੁਏਜ ਵਰਤਣੀ ਸੋਸ਼ਲ ਮੀਡੀਆ ਤੇ, ਇਹੋ ਜਿਹੀਆਂ ਇੱਧਰ ਬੰਨੀ ਧਿਆਨ ਜਾ ਰਿਹਾ ਲੋਕਾਂ ਦਾ, ਤਾਂ ਕਿਤੇ ਨਾ ਕਿਤੇ ਐਜੂਕੇਸ਼ਨ ਦਾ ਜਿਹੜਾ ਮਿਆਰ ਉਹ ਵੀ ਡਿੱਗ ਰਿਹਾ। ਉਹ ਨਾ ਤਾਂ ਸਕੂਲਾਂ 'ਚ ਓਨੇ ਟੀਚਰ ਰਹੇ ਹੈ, ਜੇ ਜਿਹੜੇ ਸਰਕਾਰੀ ਟੀਚਰ ਹੈਗੇ ਵੀ ਆ, ਹਰੇਕ ਟੀਚਰ ਨਹੀਂ ਮੈਂ ਕਹਿੰਦਾ, ਕੁਝ ਕੁ ਟੀਚਰ ਇਹੋ ਜਿਹੇ ਵੀ ਆ ਜਿਹੜੇ ਉਹ ਆਪਦੇ ਪਰਸਨਲ ਇੰਟਰਸਟ ਨਾਲ ਨਹੀਂ ਪੜ੍ਹਾਉਂਦੇ, ਅਗਲੇ ਖਾਨਾ ਪੂਰਤੀ ਕਰਨ ਆਉਂਦੇ ਆ ਵੀ 9 ਵਜੇ ਆ ਗਏ ਤੇ 2 ਵਜੇ ਚਲੇ ਗਏ। ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਨੂੰ, ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੀ ਆਉਣ ਵਾਲੀ ਜਨਰੇਸ਼ਨ ਨੂੰ ਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਐਜੂਕੇਸ਼ਨ ਤੋਂ ਪਿੱਛੇ ਰੱਖ ਰਹੀ ਹੈ।
ਚਲੋ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਅਸੀਂ ਗੱਲਬਾਤ ਕਰ ਰਹੇ ਸੀ ਆਰਟੀਆਈ ਕਾਰਕੁਨ ਰਾਜਨਦੀਪ ਸਿੰਘ, ਜੋ ਲੰਮੇ ਸਮੇਂ ਤੋਂ ਸਮਾਜ ਸੇਵਾ ਸਮਝ ਕੇ ਜਿਹੜਾ ਹੈਗਾ ਆਰਟੀਆਈ ਪਾ ਰਹੇ ਹੈ। ਇਹਨਾਂ ਨੇ ਪ੍ਰੋਪਰ ਦੱਸਿਆ ਵੀ ਆਰਟੀਆਈ ਦਾ ਕੀ ਮਤਲਬ ਹੈ, ਕੀ ਅਸਰ ਹੁੰਦਾ ਹੈ ਤੇ ਕਿਸ ਤਰ੍ਹਾਂ ਅਸਾਮੀਆਂ ਹੁਣ ਖਾਲੀ ਹੈਗੀਆਂ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।